ਅਮਰੀਕਾ ਦੇ ਵਿੱਚ ਇੱਕ ਬੱਚਾ ਮੋਬਾਈਲ ਦੇ ਉੱਪਰ ਗੇਮ ਖੇਡ ਰਿਹਾ ਸੀ। ਗੇਮ ਖੇਡਦੇ ਖੇਡਦੇ ਨੇ ਉਸਨੇ ਆਪਣੀ ਮਾਂ ਦੀ ਗੇਮ ਪਾਤੀ। ਮਾਂ ਦੀ ਗੇਮ ਉਸਨੇ ਇਹ ਪਾਤੀ, ਉਸਨੇ ਅਮਾਜ਼ੋਨ ਤੋਂ ਸੱਤਰ ਹਜ਼ਾਰ ਲੋਲੀਪੌਪ ਆਰਡਰ ਕਰ ਦਿੱਤੇ, ਜਿਹਨੂੰ ਆਪਾਂ ਚੂਪੇ ਕਹਿ ਦਿੰਦੇ ਹਾਂ, ਬੱਚਿਆਂ ਦੇ ਖਾਣ ਵਾਲੀ ਕੈਂਡੀ। ਤੇ ਮਾਂ ਨੂੰ ਉਦੋਂ ਪਤਾ ਲੱਗਿਆ ਜਦੋਂ ਦਰਵਾਜ਼ੇ ਦੇ ਵਿੱਚ ਅਮਾਜ਼ੋਨ ਦੀ ਡਿਲੀਵਰੀ ਆ ਗਈ। ਡਿਲੀਵਰੀ ਦੇ ਡੱਬੇ ਸੀਗੇ ਡੈਮ ਡੈਮ ਦੇ ਡੈਮ ਡੈਮ ਦੇ ਉਸਨੇ ਲੋਲੀਪੌਪ ਆਰਡਰ ਕੀਤੇ ਤੇ ਮਾਂ ਕਹਿੰਦੀ ਮੈਂ ਆਰਡਰ ਨਹੀਂ ਕੀਤਾ, ਤੇ ਡਿਲੀਵਰੀ ਵਾਲਾ ਕਹਿੰਦਾ ਕਿ ਇਹ ਤੁਹਾਡਾ ਹੀ ਆਰਡਰ ਹੈ, ਅਮਾਜ਼ੋਨ ਦਾ ਇਹ ਪਾਰਸਲ ਆ ਤੇ ਡਿਲੀਵਰੀ ਦਾ ਐਡਰੈਸ ਵੀ ਸੇਮ ਆ। ਫਿਰ ਮਾਂ ਨੇ ਵੈਰੀਫਿਕੇਸ਼ਨ ਕੀਤੀ ਤਾਂ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਪੁੱਤ ਵੱਲੋਂ ਜਦੋਂ ਉਹ ਗੇਮ ਖੇਡ ਰਿਹਾ ਸੀ, ਉਸਨੇ ਮੇਰੀ ਗੇਮ ਪਾਤੀ, ਘਰ ਦੇ ਵਿੱਚ ਡਿਲੀਵਰੀ ਆ ਗਈ, ਚਾਰ ਹਜ਼ਾਰ ਡਾਲਰ ਉਸਦੇ ਅਕਾਊਂਟ ਦੇ ਵਿੱਚੋਂ ਕੱਟਿਆ ਗਿਆ। ਤਾਂ ਫਿਰ ਉਸਨੇ ਸਾਰਾ ਜਿਹੜੇ ਵੀ ਆਏ ਸੀਗੇ ਡੱਬੇ ਉਸਦੇ ਘਰ ਦੇ ਵਿੱਚ ਲੋਲੀਪੌਪ ਦੇ, ਉਸਨੇ ਉਹ ਅਮਾਜ਼ੋਨ ਨੂੰ ਵਾਪਸ ਕੀਤੇ ਤੇ ਅਮਾਜ਼ੋਨ ਨੇ ਉਸ ਨੂੰ ਪੈਸੇ ਉਸਦੇ ਵਾਪਸ ਕਰ ਦਿੱਤੇ। ਇੱਥੋਂ ਹੁਣ ਕੀ ਸਿੱਖਿਆ ਮਿਲਦੀ ਹੈ ਕਿ ਜੇਕਰ ਤੁਸੀਂ ਵੀ ਆਪਣੇ ਬੱਚੇ ਨੂੰ ਆਪਣਾ ਮੋਬਾਈਲ ਗੇਮ ਖੇਡਣ ਵਾਸਤੇ ਦਿੰਦੇ ਹੋ ਤਾਂ ਤੁਹਾਡਾ ਬੱਚਾ ਵੀ ਤੁਹਾਡੀ ਗੇਮ ਪਾ ਸਕਦਾ ਆ। ਇਸ ਕਰਕੇ ਬੱਚਿਆਂ ਨੂੰ ਜਾਂ ਤਾਂ ਕੋਈ ਉਹ ਫੋਨ ਦਿਓ ਜਿਹਦੇ ਵਿੱਚ ਕੋਈ ਤਰ੍ਹਾਂ ਦਾ ਕਾਰਡ ਜਿਹੜਾ ਉਹ ਨਹੀਂ ਅਟੈਚ ਹੋਇਆ ਵਾ, ਜਾਂ ਬੱਚੇ ਨੂੰ ਕੋਈ ਟੈਬਲੇਟ ਲੈ ਦਿਓ ਸਸਤੀ, ਤਾਂ ਜੋ ਉਹ ਆਪਣੀਆਂ ਗੇਮਾਂ ਆਪਣੀ ਟੈਬਲੇਟ 'ਤੇ ਖੇਡੇ ਅਤੇ ਉਸ ਨੂੰ ਉਹ ਚਾਰਜ ਕਰੇ ਅਤੇ ਉਹਦੇ 'ਚ ਜੋ ਮਰਜ਼ੀ ਉਹ ਕਰੀ ਜਾਵੇ। ਅੱਜ ਦੀ ਡੇਟ ਦੇ ਵਿੱਚ ਹਰ ਇੱਕ ਦਾ ਕਾਰਡ ਜਿਹੜਾ ਆ ਉਹ ਆਪਣੇ ਉਸਦੇ ਮੋਬਾਇਲ ਦੇ ਵਿੱਚ ਐਡ ਆ। ਅਤੇ ਆਪਾਂ ਅਕਸਰ ਜਦੋਂ ਸ਼ੋਪਿੰਗ ਵੀ ਕਰਦੇ ਹਾਂ, ਬੱਚਿਆਂ ਨੂੰ ਆਪਾਂ ਜ਼ਰੂਰ ਪੁੱਛਦੇ ਹਾਂ ਕਿ ਬੇਟਾ ਆਹ ਮੈਂ ਤੁਹਾਡੇ ਵਾਸਤੇ ਚੀਜ਼ ਔਡਰ ਕਰ ਦੇਵਾਂ, ਮੈਂ ਇੰਟਰਨੈਟ 'ਤੇ ਦੇਖੀ ਆ। ਮੇਰੀਆਂ ਬਹੁਤ ਸਾਰੀਆਂ ਭੈਣਾਂ ਆਪਣੇ ਬੱਚਿਆਂ ਨੂੰ ਅਕਸਰ ਦਿਖਾਉਂਦੀਆਂ ਨੇ ਚੀਜ਼ਾਂ ਕਿ ਵੀ ਬੱਚਿਓ ਮੈਂ ਆਹ ਤੁਹਾਡੇ ਵਾਸਤੇ ਆਰਡਰ ਕਰ ਦੇਵਾਂ। ਮੈਂ ਖੁਦ ਆਪਣੇ ਬੱਚੇ ਨੂੰ ਦਿਖਾ ਦਿੰਦਾ ਹੁੰਦਾ ਕਿ ਆਹ ਪੁੱਤ ਤੇਰੇ ਵਾਸਤੇ ਆਰਡਰ ਕਰਨ ਲੱਗਿਆ। ਅਤੇ ਬੱਚਿਆਂ ਨੂੰ ਇਹ ਲੱਗਦਾ ਆ ਕਿ ਵੀ ਜੋ ਚੀਜ਼ ਆਰਡਰ ਹੋ ਰਹੀ ਆ ਉਹ ਫੋਨ ਤੋਂ ਹੋ ਰਹੀ ਆ, ਜੇ ਮੇਰੇ ਮੰਮੀ ਪਾਪਾ ਕਰ ਰਹੇ ਆ ਤਾਂ ਮੈਂ ਕਿਉਂ ਨਹੀਂ ਕਰ ਸਕਦਾ। ਪਰ ਬੱਚਿਆਂ ਨੂੰ ਇਹ ਥੋੜ੍ਹੀ ਪਤਾ ਹੁੰਦਾ ਵੀ ਇਹ ਚੀਜ਼ ਪੈਸੇ ਲੱਗਦੇ ਨੇ ਅਤੇ ਫਿਰ ਆਉਂਦੀ ਆ, ਅਤੇ ਮੰਮੀ ਪਾਪਾ ਨੇ ਕਾਰਡ ਅਟੈਚ ਕੀਤਾ ਹੋਇਆ ਅਤੇ ਕਾਰਡ ਤੋਂ ਪੈਸੇ ਜਾਂਦੇ ਨੇ, ਫਿਰ ਘਰ ਦੇ ਵਿੱਚ ਆਉਂਦੀ ਆ। ਇਸ ਕਰਕੇ ਖਿਆਲ ਰੱਖਿਆ ਕਰੋ ਆਪੋ ਆਪਣੇ ਬੱਚਿਆਂ ਦਾ। ਜੇਕਰ ਤੁਸੀਂ ਐਪਲੀਕੇਸ਼ਨਾਂ ਅਮਾਜ਼ੋਨ, ਟੀਮੂ, ਸ਼ੀਨ ਜਾਂ ਕੋਈ ਉੱਦਾਂ ਦੀ ਐਪਲੀਕੇਸ਼ਨ ਡਾਊਨਲੋਡ ਕੀਤੀ ਹੋਈ ਆ ਜਿਸ ਦੇ ਵਿੱਚ ਤੁਹਾਡਾ ਕਾਰਡ ਅਟੈਚ ਆ, ਤੇ ਕੋਸ਼ਿਸ਼ ਕਰੋ ਕਿ ਉਹਦੇ ਉਸ ਤੋਂ ਕਾਰਡ ਹਟਾ ਦਿਓ ਜਾਂ ਇੱਕ ਐਪ ਲੌਕ ਐਪਲੀਕੇਸ਼ਨ ਡਾਊਨਲੋਡ ਕਰਕੇ ਉਹਦੇ ਵਿੱਚ ਇਹ ਸਾਰੀਆਂ ਐਪਲੀਕੇਸ਼ਨਾਂ ਪਾ ਕੇ ਉਹਨੂੰ ਲੌਕ ਲਗਾ ਦਿਓ ਫੋਲਡਰ ਨੂੰ, ਤਾਂ ਜੋ ਤੁਹਾਡਾ ਬੱਚਾ ਉਹ ਫੋਲਡਰ ਨਾ ਖੋਲ੍ਹ ਸਕੇ। ਅਤੇ ਇਹ ਵੀਡੀਓ ਤੁਸੀਂ ਉਸ ਇਨਸਾਨ ਨੂੰ ਜ਼ਰੂਰ ਭੇਜਣੀ ਆ ਜਿਸ ਦੇ ਬੱਚੇ ਗੇਮ ਖੇਡਦੇ ਨੇ, ਉਹਨੂੰ ਦੱਸੋ ਕਿ ਤੁਹਾਡਾ ਬੱਚਾ ਤੁਹਾਡੀ ਗੇਮ ਨਾ ਪਾ ਦੇਵੇ, ਆਹ ਵੀਡੀਓ ਦੇਖ ਕੇ ਥੋੜ੍ਹਾ ਜਿਹਾ ਸਾਵਧਾਨ ਹੋ ਜਾ। ਸਕਰੀਨ 'ਤੇ ਮੈਂ ਤੁਸੀਂ ਵੀਡੀਓ ਸਾਰਿਆਂ ਨੇ ਦੇਖ ਹੀ ਲਈ ਹੋਵੇਗੀ ਜਿਹੜੀ ਮੈਂ ਲਗਾਈ ਸੀਗੀ ਵੀ ਇਹ ਖਬਰ ਜਿਹੜੀ ਹੈ ਬਿਲਕੁਲ ਸੱਚੀ ਆ, ਅਮਰੀਕਾ ਦੀ ਇਹ ਗੱਲ ਆ। ਬਹੁਤ ਬਹੁਤ ਸ਼ੁਕਰੀਆ।